ਅੱਜ ਦੀਆਂ ਅਖਬਾਰਾਂ ਦੇ ਵਿੱਚ ਇੱਕ ਬਹੁਤ ਡਰਾਉਣੀ ਖਬਰ ਆਈ ਹੈ, ਡਰਾਉਣੀ ਖਬਰ ਛਪੀ ਹੈ, ਜੋ ਕਿ ਸੱਚਮੁੱਚ ਹੀ ਪੰਜਾਬੀਆਂ ਲਈ ਕਾਫੀ ਡਰਾਉਣੀ ਖਬਰ ਆਖੀ ਜਾ ਸਕਦੀ ਹੈ। ਖਬਰ ਨਸ਼ੇ ਨਾਲ ਸੰਬੰਧਿਤ ਹੈ। ਜ਼ਿਲ੍ਹਾ ਬਠਿੰਡਾ, ਪਿੰਡ ਭਾਈ ਬਖਤੌਰ, ਜਿੱਥੇ ਪਿੰਡ ਦੇ ਲੋਕਾਂ ਦੇ ਵੱਲੋਂ ਆਪਣਾ ਪਿੰਡ ਸੇਲ ਤੇ ਲਾ ਦਿੱਤਾ ਗਿਆ, ਵਿਕਾਊ ਕਰ ਦਿੱਤਾ ਗਿਆ ਤੇ ਪੋਸਟਰ ਵੀ ਲਾ ਦਿੱਤੇ, ਬੈਨਰ ਲਾ ਦਿੱਤੇ ਕਿ ਸਾਡਾ ਪਿੰਡ ਵਿਕਾਊ ਹੈ। ਮਸਲਾ ਉੱਥੇ ਇਹ ਬਣਿਆ ਕਿ ਨਸ਼ਾ ਰੋਕੂ ਇੱਕ ਕਮੇਟੀ ਬਣੀ ਸੀ, ਜਿਸ ਦੇ ਵਿੱਚ ਇੱਕ ਸਾਬਕਾ ਫੌਜੀ ਰਣਵੀਰ ਸਿੰਘ ਵੀ ਸੀ, ਜਿਹੜਾ ਨਸ਼ਾ ਵੇਚਣ ਵਾਲਿਆਂ ਦਾ ਕਰਦਾ ਸੀ ਵਿਰੋਧ ਤੇ ਨੌਜਵਾਨਾਂ ਨੂੰ ਆਖਦਾ ਸੀ ਕਿ ਨਸ਼ਾ ਨਾ ਕਰਿਆ ਕਰੋ, ਖੇਡਾਂ ਵੱਲ ਜਾਓ ਜਾਂ ਫਿਰ ਆਰਮੀ ਦੇ ਵਿੱਚ, ਫੌਜ ਦੇ ਵਿੱਚ ਭਰਤੀ ਹੋਵੋ। ਹੁਣ ਹੋਇਆ ਕੀ ਹੈ, ਉਹ ਸਾਬਕਾ ਫੌਜੀ ਰਣਵੀਰ ਸਿੰਘ ਦੀਆਂ ਲੱਤਾਂ ਤੋੜਤੀਆਂ ਕਥਿਤ ਤੌਰ ਤੇ ਨਸ਼ਾ ਵੇਚਣ ਵਾਲਿਆਂ ਨੇ। ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਗਈ, ਜਿਸ ਦੇ ਵਿੱਚ ਸਿੱਧਾ ਲੱਤਾਂ ਤੇ ਹੀ ਵਾਰ-ਵਾਰ ਲੋਹੇ ਦੀਆਂ ਰਾਡਾਂ ਦੇ ਨਾਲ ਵਾਰ-ਵਾਰ ਲੱਤਾਂ ਤੇ ਵਾਰ ਕਰਦੇ, ਭੰਨ ਦਿੰਦੇ ਪੂਰੀ ਤਰ੍ਹਾਂ ਦੋਵੇਂ ਲੱਤਾਂ ਐ ਤੋੜ ਦਿੰਦੇ। ਹੁਣ ਹਸਪਤਾਲ ਦੇ ਵਿੱਚ ਉਹ ਸਾਬਕਾ ਫੌਜੀ ਹੈ ਦਾਖਲ ਤੇ ਉਹ ਸਾਬਕਾ ਫੌਜੀ ਦੇ ਸਾਥੀਆਂ ਦੇ ਵੱਲੋਂ ਪੋਸਟਰ ਲਾਇਆ ਗਿਆ ਕਿ ਸਾਡਾ ਪਿੰਡ ਹੈ ਵਿਕਾਊ। ਹੁਣ ਖਬਰ ਇਹ ਆਈ ਹੈ ਕਿ ਜਿਹੜਾ ਪਿੰਡ ਹੈ, ਅਖਬਾਰਾਂ ਦੇ ਵਿੱਚ ਜਿਹੜੀ ਖਬਰ ਆਈ ਹੈ ਉਹ ਇਹ ਹੈ ਕਿ ਜਿਹੜੇ ਪਿੰਡ ਵਾਲੇ ਉਹ ਡਰ ਰਹੇ ਆ, ਘਰੋਂ ਬਾਹਰ ਨਿਕਲਣ ਤੋਂ ਡਰ ਰਹੇ ਆ, ਕਿਉਂਕਿ ਉਹਨਾਂ ਨੂੰ ਨਸ਼ਾ ਤਸਕਰਾਂ ਤੋਂ ਲੱਗ ਰਿਹਾ ਡਰ। ਨਸ਼ਾ ਤਸਕਰਾਂ ਨੇ, ਮੀਡੀਆ ਰਿਪੋਰਟਾਂ ਤਾਂ ਇਹ ਵੀ ਆਈਆਂ ਕਿ ਨਸ਼ਾ ਤਸਕਰਾਂ ਨੇ ਆਖਿਆ ਅਸੀਂ ਪੁਲਿਸ ਨੂੰ ਦਿੰਨੇ ਆ 20,000 ਰੁਪਈਆ ਹਫਤਾ, ਇਸ ਕਰਕੇ ਪੁਲਿਸ ਨੇ ਸਾਨੂੰ ਕੁਝ ਨਹੀਂ ਕਹਿਣਾ, ਤੁਸੀਂ ਸਾਡੇ ਨਾਲ ਜੇ ਪੰਗਾ ਲਿਆ ਤਾਂ ਤੁਹਾਨੂੰ ਮਾਰ ਹੀ ਦੇਣਾ। ਇਹ ਬਚ ਗਿਆ, ਇਹਦੀਆਂ ਲੱਤਾਂ ਤੋੜੀਆਂ ਸਾਬਕਾ ਫੌਜੀ ਦੀਆਂ, ਇਹਨੂੰ ਅਸੀਂ ਵੱਢਣਾ ਸੀ। ਹਥਿਆਰ ਵੀ ਦਿਖਾ ਕੇ ਗਏ, ਕਿਹਾ ਇਹ ਵੀ ਜਾ ਰਿਹਾ। ਤੇ ਹੁਣ ਲੋਕ ਘਰੋਂ ਨਿਕਲਣ ਤੋਂ ਡਰ ਰਹੇ ਤੇ ਇਹ ਜਾਗਰਣ ਦੀ ਰਿਪੋਰਟ ਆ। ਜਾਗਰਣ ਦੀ ਰਿਪੋਰਟ ਦਾਅਵਾ ਕਰਦੀ ਹੈ ਕਿ ਭਾਈ ਬਖਤੌਰ ਦੇ ਜਿਹੜੇ ਪਿੰਡ ਦੇ ਲੋਕ ਆ ਉਹ ਪਿੰਡ ਛੱਡਣ ਲੱਗ ਪਏ। ਕਰਨ ਕੀ, ਜਾਣ ਕਿੱਧਰ? ਤਸਕਰਾਂ ਨੇ ਆਖਿਆ ਕਿ ਪੁਲਿਸ ਨੇ ਤੁਹਾਡਾ ਸਾਥ ਨਹੀਂ ਦੇਣਾ, ਅਸੀਂ ਦਿੰਨੇ ਆ ਉਹਨਾਂ ਨੂੰ ਹਫਤਾ 20,000 ਰੁਪਏ ਇੱਕ ਹਫਤੇ ਦਾ ਅਸੀਂ ਇਹਨਾਂ ਨੂੰ ਦਿੰਨੇ ਆ, ਉਹਨਾਂ ਨੇ ਕੁਝ ਨਹੀਂ ਕਹਿਣਾ। ਜੇ ਵਿਰੋਧ ਕਰਦੇ ਆ ਤੇ ਲੱਤਾਂ ਤੋੜਤੀਆਂ ਸਾਬਕਾ ਫੌਜੀ ਦੀਆਂ, ਸਾਡੀਆਂ ਵੀ ਤੋੜ ਦੇਣਗੇ, ਮਾਰ ਦੇਣਗੇ। ਲੋਕਾਂ 'ਚ ਬਣ ਗਿਆ ਡਰ। ਜਾਂ ਤਾਂ ਲੋਕ ਹੁਣ ਘਰੋਂ ਬਾਹਰ ਨਹੀਂ ਨਿਕਲ ਰਹੇ ਤੇ ਜਾਂ ਫਿਰ ਪਿੰਡ ਛੱਡ ਕੇ ਜਾ ਰਹੇ ਆ। ਇਹ ਜਿਹੜੀ ਰਿਪੋਰਟ ਆ ਉਹ ਇਹ ਦਾਅਵਾ ਕਰਦੀ ਹੈ। ਹੁਣ ਜਿਹੜੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ, ਉਹਨਾਂ ਨੇ ਆਖਿਆ ਕਿ ਡਰੋ ਨਾ, ਨਾ ਡਰੋ, ਆਪਣਾ ਕੰਮਕਾਰ ਕਰੋ, ਘਰੋਂ ਬਾਹਰ ਨਿਕਲੋ, ਡਰਨ ਦੀ ਲੋੜ ਨਹੀਂ ਹੈ। ਇਹ ਜਿਹੜੇ ਨਸ਼ਾ ਤਸਕਰ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ, ਤੁਸੀਂ ਘਰੋਂ ਬਾਹਰ ਨਿਕਲੋ, ਪਿੰਡ ਛੱਡ ਕੇ ਨਾ ਜਾਓ, ਆਪਣੇ ਕਾਰੋਬਾਰ ਕਰੋ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਬਾਰੇ ਸਾਨੂੰ ਦੱਸੋ।
ਅਸੀਂ ਤੁਹਾਡੀ ਜਿਹੜੀ ਜਾਣਕਾਰੀ ਆ ਉਹ ਗੁਪਤ ਰੱਖਾਂਗੇ, ਉਹ ਪਤਾ ਨਹੀਂ ਲੱਗਣ ਦੇਵਾਂਗੇ ਕਿ ਸਾਨੂੰ ਸ਼ਿਕਾਇਤ ਕਿਸ ਨੇ ਕੀਤੀ ਹੈ। ਡਰੋ ਨਾ, ਘਰੋਂ ਬਾਹਰ ਨਿਕਲੋ, ਆਪਣਾ ਕਾਰੋਬਾਰ ਕਰੋ, ਸਾਨੂੰ ਦੱਸੋ, ਅਸੀਂ ਤੁਹਾਡੀ ਜਿਹੜੀ ਸੂਚਨਾ ਗੁਪਤ ਰੱਖਾਂਗੇ। ਹੁਣ ਪੁਲਿਸ ਨੇ ਇਹ ਗੱਲ ਆਖੀ ਪਿੰਡ ਦੇ ਲੋਕਾਂ ਨੂੰ, ਪਰ ਪਿੰਡ ਦੇ ਲੋਕ ਜਦੋਂ ਉਹਨਾਂ ਨੇ ਇਹੀ ਕਹਿ ਨਸ਼ਾ ਤਸਕਰਾਂ ਨੇ ਕਿ ਪੁਲਿਸ ਸਾਡੇ ਨਾਲ ਰਲੀ ਆ, ਅਸੀਂ ਪੈਸੇ ਦਿੰਨੇ ਆ, ਤੇ ਫਿਰ ਕਿਹੜਾ ਸੂਚਨਾ ਦੇਵੇ? ਮਾਹੌਲ ਪੰਜਾਬ 'ਚ ਇਹ ਬਣ ਗਿਆ। ਕਰਮਜੀਤ ਅਨਮੋਲ ਦਾ ਗੀਤ ਤੁਹਾਨੂੰ ਯਾਦ ਹੋਏਗਾ, ਜੇ ਕੋਈ ਲੈ ਸਕਦਾ ਤਾਂ ਲੈ ਲਓ ਜੀ, ਸਾਡਾ ਸਾਰਾ ਪਿੰਡ ਵਿਕਾਊ ਆ। ਗੀਤ ਗਾਇਆ ਸੀ ਉਸ ਵੇਲੇ ਆਪ ਦੀ ਸਰਕਾਰ ਨਹੀਂ ਸੀ, ਹੁਣ ਆਪ ਦੀ ਸਰਕਾਰ ਆ। ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਲੀਡਰ ਆ, ਇਲੈਕਸ਼ਨ ਉਹਨਾਂ ਨੇ ਲੜੀ ਹੈ, ਹਾਰ ਗਏ ਨੇ, ਮੁੱਖ ਮੰਤਰੀ ਦੇ ਦੋਸਤ ਨੇ ਕਰਮਜੀਤ ਅਨਮੋਲ। ਹੁਣ ਉਹ ਇਹੋ ਜਿਹੇ ਗਾਣੇ ਬਿਲਕੁਲ ਨਹੀਂ ਗਾਉਂਦੇ, ਕਿਉਂਕਿ ਹੁਣ ਉਹਨਾਂ ਨੂੰ ਲੱਗਦਾ ਕਿ ਪੰਜਾਬ ਉਹੋ ਜਿਹਾ ਨਹੀਂ ਰਿਹਾ, ਹੁਣ ਬਣ ਗਿਆ ਪੰਜਾਬ ਰੰਗਲਾ। ਪਰ ਇਹ ਡਰਾਉਣੀਆਂ ਖਬਰਾਂ ਲਗਾਤਾਰ ਆ ਰਹੀਆਂ।